ਦੀ ਵੱਡੀ ਖਬਰ ਬੇਰੁਜ਼ਗਾਰ ਅਧਿਆਪਕਾਂ ਨਾਲ ਸੰਬੰਧਿਤ ਹੈ। ਮੁੱਖ ਮੰਤਰੀ ਨੇ ਜਲਦ ਭਰਤੀ ਕਰਨ ਦਾ ਦਿੱਤਾ ਭਰੋਸਾ, ਪੰਦਰਾਂ ਨੂੰ ਮੁੜ ਸੱਦੀ ਮੀਟਿੰਗ। ਪੂਰੀ ਖਬਰ ਦੇਖਣ ਦੇ ਲਈ ਬਣੇ ਰਹੋ ਚੈਨਲ ਦੇ ਨਾਲ। ਸ਼ੁਰੂ ਕਰਦੇ ਹਾਂ ਵੱਡੀ ਅਪਡੇਟ। ਅੱਜ ਬੇਰੁਜ਼ਗਾਰ ਛੇ ਸੌ ਛਿਆਲੀ ਪੀਟੀਆਈ ਅਧਿਆਪਕ ਯੂਨੀਅਨ ਦੀ ਪੈਨਲ ਮੀਟਿੰਗ ਹੋਈ, ਜਿਸ ਵਿੱਚ ਮੁੱਖ ਮੰਤਰੀ ਪੰਜਾਬ, ਐਡਵੋਕੇਟ ਜਨਰਲ ਕੈਬਨਿਟ ਕੁਲਦੀਪ ਸਿੰਘ ਧਾਲੀਵਾਲ, ਬ੍ਰਹਮ ਸ਼ੰਕਰ ਜਿੰਪਾ ਅਤੇ ਭਰਤੀ ਨਾਲ ਸੰਬੰਧਿਤ ਅਮਲਾ ਹਾਜ਼ਰ ਸੀ। ਮੀਟਿੰਗ ਵਿੱਚ ਮੁੱਖ ਮੰਤਰੀ ਪੰਜਾਬ ਵੱਲੋਂ ਵਿਭਾਗ ਨੂੰ ਆਦੇਸ਼ ਦਿੱਤਾ ਕਿ ਜੋ ਵੀ ਭਰਤੀ ਸੰਬੰਧੀ ਕਾਰਵਾਈ ਜਲਦੀ ਵਿੱਚ ਪੂਰੀ ਕੀਤੀ ਜਾਵੇ ਤਾਂ ਛੇ ਸੌ ਛਿਆਲੀ ਪੀਟੀਆਈ ਅਧਿਆਪਕਾਂ ਦੀ ਭਰਤੀ ਕਰਕੇ ਸਕੂਲਾਂ ਵਿੱਚ ਭੇਜਿਆ ਜਾਵੇ। ਮੀਟਿੰਗ ਵਿੱਚ ਐਡਵੋਕੇਟ ਜਨਰਲ ਵੱਲੋਂ ਵੀ ਭਰਤੀ ਸੰਬੰਧੀ ਕੋਰਟ ਵਿੱਚ ਜਲਦੀ ਹੀਅਰਿੰਗ ਕਰਵਾ ਕੇ ਭਰਤੀ ਕਰਨ ਦਾ ਵਿਸ਼ਵਾਸ ਦਿੱਤਾ ਅਤੇ ਪੰਦਰਾਂ ਜੁਲਾਈ ਤੱਕ ਜੋ ਭਰਤੀ ਸੰਬੰਧੀ ਕਾਰਵਾਈ ਪੂਰੀ ਕੀਤੀ ਜਾਵੇਗੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮੁੱਖ ਮੰਤਰੀ ਨਿਵਾਸ ਚੰਡੀਗੜ੍ਹ ਮੁੜ ਤੋਂ ਪੰਦਰਾਂ ਜੁਲਾਈ ਨੂੰ ਮੀਟਿੰਗ ਲਈ ਕਿਹਾ ਤਾਂ ਕਿ ਕੋਈ ਕਮੀ ਨਾ ਰਹੇ। ਇਸ ਮੌਕੇ ਤੇ ਹਾਜ਼ਰ ਸਾਥੀ ਸੀਪੀ ਸ਼ਰਮਾ, ਕਮਲ ਰਾਜਪਾਲ ਜਲਾਲਾਬਾਦ, ਵਕੀਲ ਫੂਸ ਮੰਡੀ, ਮਨਜੀਤ, ਰਵਿੰਦਰ ਗਿੱਲ, ਕੁਲਦੀਪ ਜਲੰਧਰ, ਸੁੱਖੀ ਅਤਲਾ ਆਦਿ ਹਾਜ਼ਰ ਸਨ।